ਭਾਰਤ ਦੇ ਗ੍ਰਹਿ ਮੰਤਰੀ ਦਾ ਅਹੁਦਾ ਬਹੁਤ ਹੀ ਵੱਡਾ ਤੇ ਸਤਿਕਾਰਯੋਗ ਹੁੰਦਾ ਹੈ, ਪਰ ਇਸ ਅਹੁਦੇ ਵਾਲਾ ਆਗੂ ਜੇਕਰ ਕੋਈ ਅਜਿਹੀ ਗੱਲ ਕਰੇ ਜੋ ਕਿਸੇ ਇੱਕ ਵਰਗ ਦੇ ਹਿਰਦੇ ਨੂੰ ਚੀਰ ਜਾਵੇ ਤਾਂ ਵਿਰੋਧ ਹੋਣਾ ਸੁਭਾਵਿਕ ਹੀ ਹੁੰਦਾ ਹੈ। ਬੜੀ ਹੈਰਾਨੀ ਹੋਈ ਜਦੋਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਇੱਕ ਵੀਡੀਓ ਦੇਖੀ। ਉਸ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਜੋ ਕਿਹਾ ਜਾ ਰਿਹਾ ਹੈ, ਉਹ ਤੁਸੀਂ ਵੀ ਸੁਣੋ।
अभी एक फैशन हो गया है, ਅੰਬੇਡਕਰ, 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 ਅੰਬੇਡਕਰ। इतना नाम अगर भगवान का लेते तो सात जन्मों तक स्वर्ग मिल जाता।
ਹੁਣ ਦੱਸੋ ਕਿ ਉਸਨੇ ਸਹੀ ਕਿਹਾ ਜਾਂ ਗਲਤ? ਜੇਕਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਦੱਬੇ ਕੁਚਲੇ ਸਮਾਜ ਹੀ ਨਹੀਂ, ਸਗੋਂ ਔਰਤ ਵਰਗ ਦੀ ਜੂਨ ਸੁਧਾਰਨ ਲਈ ਵੀ ਸੰਘਰਸ਼ ਕੀਤਾ। ਜੇਕਰ ਅੱਜ ਅਮਿਤ ਸ਼ਾਹ ਵਰਗੇ ਆਗੂ ਵੀ ਗ੍ਰਹਿ ਮੰਤਰੀ ਦਾ ਅਹੁਦਾ ਮਾਣ ਰਹੇ ਹਨ ਤਾਂ ਉਹ ਵੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਹੀ ਦੇਣ ਹੈ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਇਸ ਅਨੁਸਾਰ ਬਣਾਇਆ ਕਿ ਭਾਰਤ ਦਾ ਰਾਜਾ ਰਾਣੀ ਦੇ ਪੇਟ ਵਿੱਚੋਂ ਜਨਮ ਨਹੀਂ ਲਵੇਗਾ, ਸਗੋਂ ਲੋਕਾਂ ਵਿੱਚੋਂ ਹੀ ਪੈਦਾ ਹੋਵੇਗਾ। ਜਿਹੜੀ ਗੱਲ ਅਮਿਤ ਸ਼ਾਹ ਜੀ ਕਹਿੰਦੇ ਨੇ ਕਿ ਜਿੰਨੀ ਵਾਰ ਅੰਬੇਡਕਰ ਦਾ ਨਾਮ ਲਿਆ, ਇੰਨੀ ਵਾਰ ਭਗਵਾਨ ਦਾ ਨਾਮ ਲੈਂਦੇ ਤਾਂ 7 ਜਨਮਾਂ ਤੱਕ ਸਵਰਗ ਮਿਲਦਾ। ਪਰ ਸਾਡਾ ਕਹਿਣਾ ਹੈ, ਮਰ ਕੇ ਤਾਂ ਪਤਾ ਨਹੀਂ ਸਵਰਗ ਮਿਲਦਾ ਹੈ ਜਾਂ ਨਹੀਂ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦੱਬੇ ਕੁਚਲੇ ਅਤੇ ਔਰਤ ਵਰਗ ਨੂੰ ਇਸੇ ਜਨਮ ਵਿੱਚ ਨਰਕ ਵਿੱਚੋਂ ਕੱਢ ਕੇ ਸਵਰਗ ਵਰਗੀ ਜ਼ਿੰਦਗੀ ਜਿਊਣ ਦਾ ਹੱਕ ਜ਼ਰੂਰ ਲੈ ਕੇ ਦਿੱਤਾ ਹੈ। ਬਾਬਾ ਸਾਹਿਬ ਨੇ ਕਦੇ ਵੀ ਕੱਟੜਤਾ ਦਾ ਸੁਨੇਹਾ ਨਹੀਂ ਦਿੱਤਾ, ਸਗੋਂ ਉਹਨਾਂ ਨੇ ਪੜ੍ਹੋ, ਜੁੜੋ ਅਤੇ ਸੰਘਰਸ਼ ਕਰੋ ਵਰਗਾ ਮੰਤਰ ਦਿੱਤਾ, ਜੋ ਕਿ ਅੱਜ ਤੱਕ ਵੀ ਕਾਰਾਗਰ ਹੈ। ਸਮੇਂ ਦੀਆਂ ਸਰਕਾਰਾਂ ਨੂੰ ਉਹਨਾਂ ਤੋਂ ਨਫ਼ਰਤ ਨਹੀਂ ਕਰਨੀ ਚਾਹੀਦੀ, ਸਗੋਂ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਬਾਬਾ ਸਾਹਿਬ ਨੇ ਕਿਸੇ ਇੱਕ ਵਰਗ ਲਈ ਨਹੀਂ, ਸਗੋਂ ਮਨੁੱਖਤਾ ਦੀ ਭਲਾਈ ਨੂੰ ਸਾਹਮਣੇ ਰੱਖ ਕੇ ਸੰਘਰਸ਼ ਕੀਤਾ। ਉਹਨਾਂ ਆਪਣੀ ਜ਼ਿੰਦਗੀ ਵਿੱਚ ਲੱਖਾਂ ਦੁੱਖ ਤਕਲੀਫਾਂ ਝੱਲ ਕੇ ਦੱਬੇ ਕੁਚਲੇ ਵਰਗ ਨੂੰ ਹੱਕ ਲੈ ਕੇ ਦਿੱਤੇ। ਉਹਨਾਂ ਦੇ ਇਸ ਮਹਾਨ ਕਾਰਜ ਨੂੰ ਨਿੰਦਣਾ ਨਹੀਂ, ਸਗੋਂ ਸਲਾਮ ਕਰਨਾ ਚਾਹੀਦਾ ਹੈ। ਆਮ ਲੋਕਾਂ ਲਈ ਜ਼ਿੰਦਗੀ ਕੁਰਬਾਨ ਕਰਨ ਅਤੇ ਦੁਨੀਆ ਵਿੱਚ ਦੇਸ਼ ਦਾ ਨਾਮ ਚਮਕਾਉਣ ਵਾਲੇ ਆਗੂ ਲਈ ਇਹੋ ਜਿਹੀ ਭਾਵਨਾ ਰੱਖਣੀ ਠੀਕ ਨਹੀਂ ਹੈ। ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਵਿੱਚ ਬਾਬਾ ਸਾਹਿਬ ਕਾਰਨ ਬਦਲਾਅ ਆਇਆ ਹੈ, ਉਹਨਾਂ ਲਈ ਉਹ ਰੱਬ ਹੀ ਹਨ ਤੇ ਉਹ ਰਹਿੰਦੀ ਦੁਨੀਆ ਤੱਕ ਅੰਬੇਡਕਰ, ਅੰਬੇਡਕਰ, ਅੰਬੇਡਕਰ ਜਪਦੇ ਹੀ ਰਹਿਣਗੇ।